ਲੋਕਾਂਸ ਆਫ ਮੰਚੇ ਭਰਾਤਰੀ ਜਥੇਬੰਦੀਆਂ ਵੱਲੋਂ ਹੁਸ਼ਿਆਰਪੁਰ ਕਤਲकांड ਦੇ ਦੋਸ਼ੀਆਂ ਨੂੰ ਫਾਹੇ ਲਗਾਉਣ ਲਈ ਕੈਂਡਲ ਮਾਰਚ ਤੇ ਰੋਸ ਮਾਰਚ ਕੀਤਾ ਗਿਆ ਜਿਸ ਵਿੱਚ ਸੈਂਕੜੇ ਮਰਦ ਔਰਤਾਂ ਤੇ ਬੱਚਿਆਂ ਨੇ ਸ਼ਮੂਲੀਅਤ ਕੀਤੀ ਜਿਸ ਦੀ ਅਗਵਾਈ ਪ੍ਰਧਾਨ ਜਰਨੈਲ ਫਰੋਰ ਸਰਬਜੀ ਸਾਭੀ ਸਾਭਕਾ ਸਰਪੰਚ ਨੇ ਕੀਤੀ ਇਹ ਕੈਂਡਲ ਤੇ ਰੋਸ ਮਾਰਚ ਡਾਕਟਰ ਅੰਬੇਦਕਰ ਚੌਂਕ ਫਲੋਰ ਤੋਂ ਸ਼ੁਰੂ ਹੋਇਆ ਅਤੇ ਸ਼ਹਿਰ ਫਲੋਰ ਤੋਂ ਹੁੰਦਾ ਹੋਇਆ ਦੁਬਾਰਾ ਅੰਬੇਦਕਰ ਚੌਂਕ ਵਿਖੇ ਖਤਮ ਹੋਇਆ ਇਸ ਮੌਕੇ ਸੰਬੋਧਨ ਕਰਦੇ ਹੋਏ ਆਗੂ ਪਰਸ਼ੋਤਮ ਫਲੋਰ ਮਾਸਟਰ ਹੰਸਰਾਜ ਰਾਮਜੀਤ ਦਾਸ ਗੰਨਾਪੰਡ ਹਨੀ ਸੰਤੋਖਪੁਰਾ ਰਾਜਵਿੰਦਰ ਮੁਠੱਡਾ ਡਾਕਟਰ ਸੰਦੀਪ ਕੁਮਾਰ ਡਾਕਟਰ ਜੋ ਕੁਮਾਰ ਡਾਕਟਰ ਸੁਨੀਲ ਗੰਨਾਪੰਡ ਰਵੀ ਦਲੇਰ ਸੋਮਨਾ ਸ਼ੇਖਪੁਰ ਪਰਵਿੰਦਰ ਫਲਪੋਤਾ ਮੱਗਰ ਜਗਤਪੁਰ सुरेंद्र ਮਾਲਾ ਹੈਪੀ ਸੰਗੋਵਾਲ ਅਤੇ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਦੇ ਸੁਭਾਈ ਆਗੂ ਕਰਨੈਲ ਫਲੋਰ ਆਦਿ ਨੇ ਮੰਗ ਕੀਤੀ ਕਿ ਹਿਆਰਪੁਰ ਦੇ ਮਾਸੂਮ ਹਰਵੀਰ ਦਾ ਕਤਲ ਕਰਨ ਵਾਲੇ ਸਾਰੇ ਦੋਸ਼ੀਆਂ ਨੂੰ ਫਾਈਲ ਲਗਾਇਆ ਜਾਵੇ ਅਤੇ ਜਲਦੀ ਫੈਸਲੇ ਲਈ ਕੇਸ ਫਾਸਟ ਟਰੈਕ ਅਦਾਲਤ ਵਿੱਚ ਚਲایا ਜਾਵੇ ਇਸ ਮੌਕੇ ਦਲਬੀਰ ਸ਼ਹੀਰ ਗਰੀਬਦਾਸ ਕਸ਼ਮੀਰੀ لال ਪਟਵਾਰੀ ਸਰੂਪ ਕਲੇਰ ਵਿਜੇ ਬੰਗੜ ਅਫਤਾਰ ਸਿੰਘ ਬਖਸ਼ੀ ਰਾਮ ਰਸ਼ਪਾਲ ਕੇਰਾ ਸ਼ਸ਼ੀਲ ਕੁਮਾਰ ਲਖਵੀਰ ਸਿੰਘ ਵਿਜੇਪਾਲ ਸਤਵਿੰਦਰ ਸਿੰਘ ਮੱਖਣ ਸੰਤੋਖਪੁਰਾ ਲੰਬਰ ਗੁਰਮੀਤ ਸਿੰਘ ਜੱਗੀ ਰਾਮਗੜ੍ਹ ਇੰਦਰਜੀਤ ਲੱਭਾ ਗੋਵਿੰਦ ਰਾਮ ਚਰਨਜੀਤ ਗੜਾ ਰਮਨਪੋਲੇਵਾਲ ਅਤੇ ਹੋਰ ਵੀ ਫਲੋਰ ਦੇ ਵਾਸੀ ਹਾਜ਼ਰ ਹੈ ਅੱਜ ਅਸੀਂ ਸ਼ਹਿਰ ਫਲੋਰ ਦੇ ਵਿੱਚ ਜਿਹੜਾ ਆ ਕੈਂਡਲ ਮਾਰਚ ਕਰ ਰਹੇ ਆ ਉਹ ਜਿਹੜਾ ਮਸੂਮ ਬੱਚਾ ਆ ਹਿਾਰਪੁਰ ਦੇ ਵਿੱਚ ਜਿਹੜਾ ਬਹੁਤ ਠੱਗਿਆ ਤਰੀਕੇ ਨਾਲ ਜਿਹਨੂੰ ਸਜ਼ਾ ਕਰਕੇ ਜਿਹਨੂੰ ਮੰਨ ਲਓ ਵੀ ਏਦਾਂ ਦੇ ਕੰਮ ਕਰਕੇ ਮਾਰਿਆ ਗਿਆ ਉਹਦੇ ਕਰਕੇ ਲੋਕਾਂ ਦੇ ਵਿੱਚ ਰੋਸ ਹੈਗਾ ਵੀ ਮਨ ਲਓ ਜਿਹੜਾ ਇੰਨੇ ਮੰਨ ਲਓ ਧੱਕੇ ਖਾਏ ਕੀਤੀ ਉਹ ਬੱਚੇ ਨਾਲ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਸਤ ਤੋਂ ਸਸਤਾ ਸਜ਼ਾਵਾਦ ਹੋਣ ਲਈ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੌਰ ਦੇ ਲਈ ਇਹਦਾ ਕੈਂਡਲ ਮਾਰ ਕੇ ਆ ਇੱਕ ਮਲਬ ਦਾ ਕੰਮ ਕਰੂਗਾ ਜਿਹੜਾ ਪਰਿਵਾਰ ਨੂੰ ਵੀ ਬਹੁਤ ਪਤਾ ਲੱਗੂਗਾ ਵੀ ਸਾਡੇ ਦੇ ਕੋਈ ਨਾ ਕੋਈ ਬੋਲਦੇ ਆ ਇਸ ਤਰ੍ਹਾਂ ਕਿ ਜਿਹੜਾ ਗੈਂਗਲ ਮਾਰ ਜਾਏ ਫਲੋਰ ਸਾਹਿਬ ਦੇ ਵਿੱਚ ਕਰਦੇ ਆ ਅਸੀਂ ਮੰਗ ਕਰਦੇ ਆ ਵੀ ਜਿੱਦਾਂ ਅੱਜ ਦੀ ਨਵੀਂ ਘਟਨਾ ਹੋਰ ਇੱਕ ਵਾਰ ਪਰ ਗਰੰਦਰ ਦੇ ਵਿੱਚ ਜਿਹੜਾ ਇੱਕ ਪ੍ਰਵਾਸੀ ਮਜ਼ਦੂਰ ਸੀ ਜਿਹਨੇ ਛੋਟੀ ਜੀ 5-6 ਸਾਲ ਦੀ ਬੱਚੇ ਨੂੰ ਚੱਕ ਕੇ ਲਿਜਾ ਕੇ ਕਮਰੇ ਤੋਂ ਉਹਨੂੰ ਨਗਮ ਦੇਖਿਆ ਗਿਆ ਅਜੇ ਨੇ ਉਹਦੇ ਬੱਚੀ ਦੀ ਮਾਂ ਸੀ ਉਹਨੂੰ ਦੇਖਿਆ ਗਿਆ ਉਹਦੇ ਉਹਦੇ ਵੀ ਉਹਦੀ ਜਿਹੜੀ ਸਾਥ ਕੋ ਸਾਥ ਸਹਾਇਤੀ ਆਵੇ ਜਿਹੜਾ ਦੋਸ਼ੀ ਆ ਜਿਹੜੇ ਜਿਹੜੇ ਹਿਾਰਪੁਰ ਦੇ ਵਿੱਚ ਬੱਚੇ ਨੂੰ ਮਾਰਿਆ ਉਹਨੂੰ ਤਾਂ ਫਾਂਸੀ ਦੀ سزا ਹੋਣੀ ਚਾਹੀਦੀ ਹੈ ਮੰਗ ਕਰਦੇ ਆ ਅਸੀਂ ਦੇਖ ਤੇ ਕਰਦੇ ਆ ਵੀ ਜਿਹੜੇ ਇਦਾਂ ਦੇ ਮਾਰੇ ਆਖੜਿਆ ਉਹਨਾਂ ਨੂੰ ਇਥੋਂ ਚੱਲਦਾ ਕੀਤਾ ਜਾਣਾ ਚਾਹੀਦਾ ਇਹ ਕਿਹੜਾ ਪੈਨਲ ਮਾਰ ਕੇ ਕਿਤੇ ਤੱਕ ਇਹ ਅਸੀਂ ਸ਼ਹਿਰ ਦੇ ਵਿੱਚ ਕੱਢਾਂਗੇ ਇਥੋਂ ਤੁਰਾਂਗੇ 바ਵਾ ਸਾਹਿਬ ਬੇੜਗੜ ਦੇ ਚੌਂਕ ਤੋਂ ਤੇ ਵਾਲਮੀਕ ਚੌਂਕ ਚੌਂਕ ਤੋਂ ਹੁੰਦਾ ਹੈ ਸ਼ਹਿਰ ਦੇ ਵਿੱਚ ਦੀ 바ਵਾ ਸਾਹਿਬ ਦੇ ਚੌਂਕ ਦੇ ਵਿੱਚ ਆ ਕੇ ਸਮਾਪਤ ਕਰਾਂਗੇ ਅੱਜ ਜਿਹੜਾ ਅਸੀਂ ਕੈਂਡਲ ਮਾਰਦੇ ਲੋਕ ਇਨਸਾਫ ਮਾਂਚ ਵੱਲੋਂ ਤੇ ਭਰਾਤਰੀ ਦੇ ਇਥੇ ਬੰਦੀਆਂ ਦੇ ਲੋਕਾਂ ਨੂੰ ਨਾਲ ਲੈ ਕੇ ਕਰ ਰਹੇ ਆਂ ਜਿਹੜਾ ਮੁੱਖ ਮਕਸਦ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਇੱਕ ਬਹੁਤ ਜੜੀ ਮਾੜੀ ਤੇ ਮੰਦਭਾਗੀ ਘਟਨਾ ਵਾਪਰੀ ਆ ਜਿਹਦੇ ਵਿੱਚ ਇੱਕ ਛੋਟਾ ਬੱਚਾ ਹਰਵੀਰ ਜਿਹਦੇ ਨਾਲ ਬਹੁਤ ਹੀ ਜ਼ਿਆਦਾ ਗਲਤ ਤਰੀਕੇ ਦੇ ਨਾਲ ਕੋ ਕਰਮ ਕੀਤਾ ਗਿਆ ਉਸ ਤੋਂ ਬਾਅਦ ਉਹਦੀ ਜਿਹੜੀ ਜਾਨ ਲੈ ਲਈ ਕਤਲ ਕਰ ਦਿੱਤਾ ਗਿਆ ਇਹ ਅਸੀਂ ਸਮਝਦੇ ਹਾਂ ਕਿ ਬਹੁਤ ਹੀ ਜ਼ਿਆਦਾ ਘਨੋਣੀ ਜਿਹੜੀ ਆ ਇਹ ਹਰਕਤ ਹੋਈ ਆ ਇਹਦੇ ਖਿਲਾਫ ਜਿਹੜਾ ਇਹਦਾ ਦੋਸ਼ੀ ਆ ਗੋਸ਼ੀ ਦੇ ਖਿਲਾਫ ਘੱਟ ਤੋਂ ਘੱਟ ਨੂੰ ਜਿਹੜੀ ਮੌਤ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਅਸੀਂ ਇਹ ਜਿੱਥੇ ਲੋਕਨ ਸਾਫ ਵੱਲੋਂ ਮੰਚ ਵੱਲੋਂ ਜਿਹੜੀ ਮੰਗ ਵੀ ਕਰਦੇ ਆ ਇੱਕ ਜਿੱਦਾਂ ਹੋਰ ਵੀ ਦੋ ਤਿੰਨ ਦਿਨ ਤੋਂ ਆ ਰਹੀ ਹੈ ਪ੍ਰਵਾਸੀ ਹੈ ਜਿਹੜੇ ਇਹਨਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਨਕਲ ਕੇ ਆ ਰਹੀਆਂ ਕੀ ਲੱਗਦਾ ਤੁਹਾਨੂੰ ਕਿ ਪ੍ਰਸ਼ਾਸਨ ਨੂੰ ਆ ਜਿਹੜਾ ਇਸ ਵੇਲੇ ਇਸ ਤੇ ਕੋਈ ਕੜਾ ਕਾਨੂੰਨ ਵੀ ਬਣਾਉਣਾ ਚਾਹੀਦਾ ਦੇਖੋ ਉਹਦੇ ਲਈ ਇੱਕ ਇਹ ਆ ਵੀ ਜੇ ਇਸ ਬੰਦੇ ਨੇ ਕੋਈ ਮਾੜੀ ਹਰਕਤ ਕੀਤੀ ਕੋਈ ਗਸੇਵੀਤੰ ਨੁਂਂਟੀ ਦਾ ਹੋਵੇ ਚਾਹੇ ਉਹ ਪਰਦੇਸੀ ਹੋਵੇ ਚਾਹੇ ਇਥੋਂ ਦਾ ਰਹਿਣ ਵਾਲਾ ਹੋਵੇ ਔਰ ਕੱਲ ਦੀ ਤੁਸੀਂ ਫਰੀਦਕੋਟ ਦੀ ਵੀ ਇੱਕ ਘਟਨਾ ਸੁਣੀ ਹੋਣੀ ਆ ਉੱਤੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਦੱਸਨੀ ਕਿਆ ਉਹ ਤਿੰਨ ਜਣਾਂ ਨੇ 6 ਸਾਲ ਦੇ ਬੱਚੇ ਦੇ ਨਾਲ ਕਹਿ ਲਓ ਮੰਨ ਲੋ ਰੇਡ ਕੀਤਾ ਉਹਨਾਂ ਦਾ ਤਿੰਨ ਜਣਾਂ ਨੇ ਉਹਦੇ ਨਾਲ ਗਲਤ ਹਰਕਤ ਕੀਤੀ ਆ ਕਿਤੇ ਉਹਨਾਂ ਨੇ ਇਹ ਗਲਤ ਹਰਕਤ ਕੀਤੀ ਉਹ ਵੀ ਇਸ ਪੰਜਾਬ ਦੇ ਵਾਸੀ ਪੰਜਾਬੀ ਆ ਕੈਂਪੋਪਾਉਂ ਦੀ ਕੋਈ ਵੀ ਕਮਿਊਨਿਟੀ ਦੇ ਵਿੱਚ ਚੰਗੇ ਮਾੜੇ ਬੰਦੇ ਹੋ ਸਕਦੇ ਆ ਜੇ ਅਸੀਂ ਉਹਨੂੰ ਇਸ ਪਾਸੇ ਟੱਕਰਦਾ ਵਾਲੇ ਪਾਸੇ ਲੈ ਕੇ ਜਾਵਾਂਗੇ ਜਾਂ ਸਾਰੀ ਕਮਿਊਨਿਟੀ ਨੂੰ ਇੱਕ ਬੰਦੇ ਕਰਕੇ ਬਦਨਾਮ ਕਰਾਂਗੇ ਲੱਗਦਾ ਇਹ ਠੀਕ ਨਹੀਂ ਜੇ ਹਰ ਵੀ ਕੋਈ ਦੋਸ਼ੀ ਹੈਗਾ ਉਹਨੂੰ ਕਾਰਵਾਈ ਜਿਹੜੀ ਆ ਉਹਦੇ ਤੇ ਬਲਾਫ ਕਰਕੇ ਉਹਨੂੰ ਸਜ਼ਾ ਜਿਹੜੀ ਦਿਵਾਉਣੀ ਚਾਹੀਦੀ ਹੈ ਇਹ ਜ਼ਿਆਦਾ ਜ਼ਰੂਰੀ ਆ